ਹੁਣ ਸੀਚੇ ਵਾਲਿਓ, ਸਾਨੂੰ ਸਾਂਝੀ ਸਿੰਜ ਦਿਓ ਥੋੜਾ ਜਿਹਾ, ਕਿਰਪਾ ਕਰ ਦਿਓ ਸਾਡੇ ਤੇ, ਥੋੜਾ ਜਿਹਾ ਥੋੜਾ ਜਿਹਾ ਨੱਕਾ ਸਾਡੇ ਕੰਨੀ ਨੂੰ ਮੋੜ ਦਿਓ।
ਵਾਹਿਗੁਰੂ ਵਾਹਿਗੁਰੂ ਸਾਡੇ ਸਾਡੇ ਜੀ।
ਬਸ ਜਿੱਥੇ ਤੁਸੀਂ ਕਹਿੰਦੇ ਨਾ will power ਚਾਹੀਦੀ, ਕਦੇ ਮੌਕਾ ਮਿਲ ਗਿਆ ਸਾਡੇ ਪਾਰਟੀ ਵਾਲਿਆਂ ਨੂੰ ਤਾਂ ਅਸੀਂ ਤੁਹਾਨੂੰ ਚਾਬੀਆਂ ਫੜਾ ਦੇਣੀਆਂ ਇਹ ਇਹ ਚੀਜ਼ ਤੁਸੀਂ ਫਿਰ ਜਿਸ ਤਰ੍ਹਾਂ ਮਰਜ਼ੀ ਕਰੀ ਜਾਓ।
ਜੀ। ਵਾਹਿਗੁਰੂ। ਲਗਾਤਾਰ ਬਾਬੇ ਨਾਨਕ ਨੇ ਜੋ ਉਪਦੇਸ਼ ਸਾਨੂੰ ਦਿੱਤਾ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਦਾ।
ਹਾਂਜੀ।
ਅੱਜ ਉਹਨਾਂ ਦੇ ਉਪਦੇਸ਼ ਜੇ ਅਮਲੀ ਰੂਪ ਚ ਅਪਣਾਇਆ ਹੁੰਦਾ ਤੇ ਅੱਜ ਪੰਜਾਬ ਜਿਹੜਾ ਹੈਗਾ ਦੁਨੀਆ ਦੇ ਵਿੱਚ ਐਜ਼ ਏ ਐਨਵਾਇਰਮੈਂਟ ਇਹ ਜਿਹੜਾ ਹੈਗਾ ਦੁਨੀਆ ਦੇ ਨਾਲੋਂ ਵੱਖਰਾ ਹੁੰਦਾ। ਪਰ ਅਫਸੋਸ ਹੈ ਕਿ ਅਸੀਂ ਉਹਨਾਂ ਦੀ ਗੱਲਾਂ ਨੂੰ ਅਪਣਾਇਆ ਨਹੀਂ। ਇਸੇ ਕਰਕੇ ਪਾਣੀ ਬਾਰੇ ਭਵਿੱਖਬਾਣੀ ਹੋ ਰਹੀ ਹੈ। ਪਾਣੀ ਅਸੀਂ ਗੰਦੇ ਕਰਤੇ, ਪਾਣੀ ਨੂੰ ਜਿਹੜਾ ਹੈਗਾ ਡੂੰਘੇ ਚਲੇ ਗਏ। ਪਾਣੀ ਜਿਹੜੀ ਚਿੰਤਾ ਹੈਗੀ ਹੈ ਇਹ ਸਾਰੀ ਪਾਣੀ ਦੇ ਨਾਲ ਆ, ਸਾਡਾ ਜੀਵਨ ਪਾਣੀ ਦੇ ਨਾਲ ਆ, ਤਿੰਨਾਂ ਤੱਤਾਂ ਦੇ ਨਾਲ ਆ। ਅਸੀਂ ਤਿੰਨਾਂ ਤੱਤਾਂ ਨੂੰ ਪ੍ਰਦੂਸ਼ਿਤ ਕਰੀ ਜਾ ਰਹੇ। ਤੇ ਇੱਕ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਤੇ ਚਿੰਤਨ ਹੋਣਾ ਚਾਹੀਦਾ ਸਾਰੀਆਂ ਪੋਲੀਟੀਕਲ ਪਾਰਟੀਆਂ, ਕਿਉਂਕਿ ਕੋਈ ਚੀਜ਼ ਦਾ ਹੱਲ ਤਾਂ ਹੀ ਹੁੰਦਾ ਨਾ ਕਿ ਜੇ ਉਹਨਾਂ ਦੀ ਚਿੰਤਾ ਦਾ ਵਿਸ਼ਾ ਬਣੇ। ਉਹ ਤਾਂ ਹੀ ਬਣਨ, ਲੋਕ ਵੀ ਮੰਗਣ ਵੀ ਸਾਨੂੰ ਹਵਾ ਪਾਣੀ ਚਾਹੀਦਾ, ਲੋਕ ਵੀ ਨਹੀਂ ਮੰਗਦੇ। ਇਸੇ ਕਰਕੇ ਹੀ ਤੇ ਸਾਡਾ ਹੈਗਾ ਕੋਸ਼ਿਸ਼ ਕਿ ਪੋਲੀਟੀਕਲ will ਬਣੇ ਤੇ ਫਿਰ ਜਦੋਂ ਇੱਛਾ ਸ਼ਕਤੀ ਬਣੂਗੀ ਤੇ ਫਿਰ ਹੀ ਇਹ ਮਸਲੇ ਹੱਲ ਹੋਣਗੇ। ਉਹਦੇ ਵਾਸਤੇ ਵੱਡੇ ਕੋਈ ਫੈਸਲੇ ਜਿਹੜੇ ਹੈਗੇ ਉਹਨਾਂ ਨੂੰ ਇੱਛਾ ਸ਼ਕਤੀ ਦੀ ਲੋੜ ਆ।
ਨਹੀਂ ਕਰਾਂਗੇ ਬਾਬਾ ਜੀ, ਤੁਹਾਡੀ ਕੰਟਰੀਬਿਊਸ਼ਨ ਇਸ ਪਾਸੇ ਬਹੁਤ ਹੈ ਤੇ ਮੈਂ ਸੋਚਿਆ ਵੀ ਸੰਤ ਤਾਂ ਸਭ ਦੇ ਸਾਂਝੇ ਹੁੰਦੇ ਆ, ਤੁਹਾਡੇ ਕੋਲ ਜਾ ਕੇ ਜ਼ਰੂਰ ਆਉਣਾ।
ਜੀ ਹਾਂ, ਨਹੀਂ ਨਹੀਂ, ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੇ ਬਾਹਰ ਜੀ।
ਤੇ ਤੁਸੀਂ ਹਮੇਸ਼ਾ ਹੀ ਪਿਆ, ਤੁਸੀਂ ਪਹਿਲਾਂ ਵੀ ਬੜਾ ਪਿਆਰ ਦਿੱਤਾ। ਤੁਸੀਂ ਤਾਂ ਪਾਰਟੀਬਾਜ਼ੀ ਤੋਂ ਉੱਪਰ ਹੈ, ਪਾਰਟੀਆਂ ਤੁਹਾਡੇ ਥੱਲੇ ਰਹਿ ਜਾਂਦੀਆਂ, ਤੁਹਾਡੀ ਸੋਚ ਉਸ ਤੋਂ ਉੱਪਰ ਹੈ, ਤੁਹਾਡੀ ਸ਼ਖਸੀਅਤ ਉਸ ਤੋਂ ਵੱਡੀ ਹੈ।
ਬਹੁਤ ਜੀ, ਬਹੁਤ ਬਹੁਤ ਦੁਨੀਆ ਭਰ ਦੇ ਵਿੱਚ ਜੋ ਪਿਆਰ ਦਿੱਤਾ ਉਹ ਤਾਂ ਕਹਿ ਨਹੀਂ ਸਕਦੇ।
ਹਾਂਜੀ।
ਸੋ ਇਹ ਅਸੀਂ ਕਹਿੰਦੇ ਧੰਨਵਾਦ ਹੈ ਕਿ ਉਹਨਾਂ ਨੇ, ਕਿਉਂਕਿ ਵੈਸੇ ਰਾਜ ਸਭਾ ਤੇ ਹੁੰਦੀ ਵੈਸੇ ਉਹਨਾਂ ਲੋਕਾਂ ਦੀ ਹੈ ਜਿਨ੍ਹਾਂ ਨੇ ਸਮਾਜ ਵਿੱਚ ਕੁਝ ਕੀਤਾ। ਉਹ ਸਿੱਧੇ ਰੂਪ ਦੇ ਵਿੱਚ ਉਹਨਾਂ ਦਾ ਕੋਈ ਨਹੀਂ। ਜੇ ਸਾਨੂੰ ਪੁੱਛੇ ਕੋਈ, ਅਸੀਂ ਅਸੀਂ ਕਦੇ ਜੀਵਨ 'ਚ ਨਹੀਂ ਸੋਚਿਆ ਸੀ ਵੀ ਅਸੀਂ ਰਾਜ ਸਭਾ ਜਾਣਾ, ਕਿਉਂਕਿ ਕਦੇ ਸੋਚਿਆ ਹੀ ਨਹੀਂ। ਪਰ ਉਹਨਾਂ ਦਾ ਇਹ ਕਨਵਿੰਸ ਕਰਨਾ, ਬਾਬਾ ਜੀ ਤੁਸੀਂ ਨਹੀਂ ਜਾਓਗੇ ਕੋਈ ਹੋਰ ਜਾਊਗਾ, ਪਰ ਆਹ ਜਿਹੜੀਆਂ ਗੱਲਾਂ ਤੁਸੀਂ ਕਰਦੇ ਹੋ ਕਿਸੇ ਨੇ ਨਹੀਂ ਕਰਨੀਆਂ। ਸੋ ਅੱਜ ਲੋੜ ਤਾਂ ਹੈ ਕਿ ਉੱਥੇ ਜੇ ਚੰਗੇ ਬੰਦੇ ਜਾਣਗੇ ਤਾਂ ਉੱਥੇ ਕੋਈ ਗੱਲ ਕਰਨਗੇ, ਸਮਾਜ ਦੀ ਗੱਲ ਕਰਨਗੇ। ਸੋ ਹੁਣ ਤੱਕ ਚਲੋ ਅਸੀਂ ਧੰਨਵਾਦ ਕਰਦੇ ਹਾਂ। ਉਹਦੇ ਨਾਲ ਕੁਛ ਇਹੋ ਜਿਹੇ ਮੁੱਦੇ ਜਿਹੜੇ ਹੈਗੇ ਆ, ਕੁਛ ਇਹੋ ਜਿਹੇ ਕਾਰਜ ਆ ਜਿਹੜੇ ਹੋ ਸਕਦਾ ਕਿ ਅਸੀਂ ਉਹ ਮੈਂਬਰ ਪਾਰਲੀਮੈਂਟ ਬਣੇ ਆ, ਉਹਦੇ ਨਾਲ ਉਹ ਉਹ ਕਾਫੀ ਜਿਹੜੀਆਂ ਗੱਲਾਂ ਜਿਹੜੀਆਂ ਹੋ ਸਕਦਾ ਅਸੀਂ ਕਹਿੰਦੇ ਸੀ ਅਸੀਂ ਹਰ ਇਲੈਕਸ਼ਨ 'ਚ ਸੀ, ਹੁਣ ਤੁਹਾਨੂੰ ਉਹ ਮੌਕਾ ਵੀ ਮਿਲਿਆ, ਕੁਛ ਅਸੀਂ ਕੋਸ਼ਿਸ਼ ਵੀ ਕੀਤੀ ਹੈ।
ਨਹੀਂ, ਜਿਸ ਤਰ੍ਹਾਂ ਤੁਸੀਂ ਜਨੂੰਨੀ ਤੌਰ 'ਤੇ ਜੁੜੇ ਹੋਏ ਹੈ ਤਾਂ ਤੁਹਾਡੇ ਵਰਗੇ ਸੰਤ ਮਹਾਂਪੁਰਸ਼ ਦੀ ਲੋਕ ਵੀ ਸੁਣਦੇ ਆ ਅਤੇ ਅੱਗੇ ਵੀ ਆਉਣੇ ਚਾਹੀਦੇ। ਤੁਹਾਡਾ ਕਿਸੇ ਨੇ ਵਿਰੋਧ ਵੀ ਇਸੇ ਕਰਕੇ ਨਹੀਂ ਕੀਤਾ, ਸਾਰ ਕੋਈ ਤੁਹਾਡੇ ਨਾਲ ਹੈ।
ਨਹੀਂ ਨਹੀਂ ਕੋਈ ਜੀ
ਮੈਂ ਇੱਥੇ ਅੱਜ ਤੁਹਾਡੇ ਕੋਲ ਬੈਠਾ, ਇਹਦਾ ਇਹੀ ਕਾਰਨ ਹੈ ਕਿ ਜੀ ਤੁਸੀਂ ਸਭ ਦੇ ਸਾਂਝੇ ਹੋ ਅਤੇ ਸਭ ਦੇ ਨਾਲ ਗੱਲ ਕਰਦੇ ਹੋ।
ਜੀ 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 ਜੀ।
ਲਾਡੀ ਸਾਹਿਬ ਤੁਹਾਡੀ ਬਹੁਤ ਸਿਫਤ ਕਰਦੇ ਅਤੇ ਮੈਂ ਤਾਂ ਤੁਹਾਡੇ ਨਾਲ ਮਿਲ ਕੇ ਪੰਜ ਸੌ ਪੰਜਾਹ ਸਾਲਾਂ 'ਚ ਕੰਮ ਕੀਤਾ, ਦੇਖਿਆ ਤੁਹਾਨੂੰ।
ਚਲੋ ਮਹਾਰਾਜ ਨੇ ਸਮਾਂ ਦਿੱਤਾ, ਕਿਉਂਕਿ ਅੱਜ ਬਹੁਤ ਵੱਡੀ ਲੋੜ ਆ ਸਮਾਜ ਨੂੰ ਕਿ ਲੋਕ ਆਸ ਕਰਦੇ ਆ, ਚਾਹੇ ਉਹ ਕੋਈ ਵੀ ਲੀਡਰ ਸਾਹਿਬਾਨ ਆ ਜਾਂ ਕੋਈ ਮਹਾਂਪੁਰਸ਼ ਆ ਚਾਹੇ ਕੋਈ ਹੋਰ ਆ, ਲੋਕਾਂ ਦੀ ਆਸਾਂ ਤੇ ਬਹੁਤ ਵੱਡੀਆਂ ਆਸਾਂ ਜਿਹੜੀਆਂ ਹੈਗੀਆਂ, ਜਿਹੜੀਆਂ ਅਸੀਂ ਕਈ ਵਾਰੀ ਉਹ ਬਹੁਤ ਜ਼ਿਆਦਾ ਸਾਡੇ ਹੁੰਦੀ ਆ ਤੇ ਉਹਨਾਂ ਦੇ ਉੱਤੇ ਜਦੋਂ ਨਹੀਂ ਚੱਲ ਹੁੰਦਾ, ਕਿਉਂਕਿ ਹਰ ਚੀਜ਼ ਦੀ ਜਿਹੜੀ ਹੈਗੀ ਆ ਕਪੈਸਿਟੀ ਆ। ਅਸੀਂ ਪੰਜਾਬ ਦੇ ਵਿੱਚ ਕੀ ਕਰ ਸਕਦੇ, ਉਹਦਾ ਸਾਡੇ ਕੋਲ ਖਜ਼ਾਨਾ ਕਿੰਨਾ ਕੀ ਹੈਗਾ। ਜਦੋਂ ਅਸੀਂ ਬਹੁਤ ਕੁਝ ਕਰ ਜਾਂਦੇ, ਉਹ ਚੀਜ਼ਾਂ ਨਹੀਂ ਆਉਂਦੀਆਂ, ਲੋਕਾਂ ਦਾ ਵਿਸ਼ਵਾਸ ਟੁੱਟਦਾ। ਸੋ ਇਸ ਵਾਸਤੇ ਸਾਨੂੰ ਅਸੀਂ ਕਹਿੰਦੇ ਕਿ ਜਿਹੜੀ ਇਹ ਚੀਜ਼ਾਂ ਚੋਣ ਮੈਨੀਫੈਸਟੋ ਵੀ ਆ, ਸਾਡੇ ਵਾਅਦੇ ਵੀ ਆ, ਉਹ ਓਨੇ ਕੁ ਹੋਣੇ ਚਾਹੀਦੇ ਆ ਜਿੰਨੇ ਕੁ ਅਸੀਂ ਪੂਰੇ ਕਰ ਸਕੀਏ। ਜਾਂ ਜਿਹੜੇ ਹੈਗੇ ਆ ਸਾਡੇ ਜਿਹੜੇ ਚੋਣ ਮੈਨੀਫੈਸਟੋ ਆ ਕਾਨੂੰਨ ਨੇ ਹੋਣ, ਕਿਉਂਕਿ ਲੋਕ ਕਈ ਵਾਰੀ ਜਿਹੜੀ ਹੈਗੀ ਆ ਆਸਾ ਰੱਖਦੇ ਜਿੰਨਾ ਕੁ ਆਪਾਂ ਜਿਹੜਾ ਅਸੀਂ ਕਹਿੰਦੇ ਹਾਂ। ਤੇ ਜੇ ਲੋਕਤੰਤਰ ਦੇ ਵਿੱਚ ਸਾਨੂੰ ਤਾਂ ਦੱਸੀ ਨਾ ਕਿ ਜਦੋਂ ਅਸੀਂ ਪਹਿਲੀ ਵਾਰੀ ਪਿੰਡ ਦੇ ਸਰਪੰਚ, ਸਾਨੂੰ ਦਸ ਸਾਲ ਸਰਪੰਚ ਬਣਾਇਆ ਸੀ, ਕੁਛ ਨਹੀਂ ਬਣਨਾ ਚਾਹੁੰਦੇ, ਕਹਿੰਦੇ ਬਾਬਾ ਜੀ ਤੁਹਾਨੂੰ ਬਣਾਉਣਾ। ਪਰ ਅਸੀਂ ਪਹਿਲੀ ਵਾਰੀ ਜਦੋਂ ਬਣੇ ਤੇ ਅਸੀਂ ਪਿੰਡ ਚੋਂ ਜਿਹੜੇ ਹੈਗੇ ਬੂਥ ਖਤਮ ਕੀਤੇ, ਇੱਕੋ ਬੂਥ ਲੱਗੂ ਇੱਕ ਪੰਚਾਇਤ ਦਾ। ਵੋਟ ਤੁਸੀਂ ਜਿਹਨੇ ਮਰਜ਼ੀ ਪਾਓਗੇ, ਜੇ ਕੋਈ ਤੁਹਾਨੂੰ ਘਰ ਆਣ ਕੇ ਦਬਕਾਵੇ ਅਸੀਂ ਬੈਠੇ, ਪਰ ਬੂਥ ਕਿਸੇ ਦੇ ਨੇ, ਤੁਸੀਂ ਆਪਣਾ ਪਿਆਰ ਨਹੀਂ ਵੰਡਣਾ, ਤੁਸੀਂ ਇਕੱਠੇ ਰਹਿ ਕੇ।
ਸਹੀ ਹੈ ਬਾਬਾ ਜੀ।
ਤੇ ਫਿਰ ਇਲੈਕਸ਼ਨ ਕਮਿਸ਼ਨ ਨੇ ਵੀ ਉਹ ਚੀਜ਼ ਨੂੰ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਕੇ,
ਤੁਸੀਂ ਸੰਤ ਮਹੰਤ ਹੋ ਕੇ ਵੀ ਰਾਜਨੀਤੀ ਤੁਹਾਨੂੰ ਛੱਡਦੀ ਨਹੀਂ ਹੈ, ਕਦੇ ਸਰਪੰਚ ਬਣਾਉਂਦੀ, ਕਦੇ ਰਾਜ ਸਭਾ ਮੈਂਬਰ ਬਣਾਉਂਦੀ।
ਕਿਉਂਕਿ ਲੋਕਾਂ ਦੀਆਂ ਆਸਾਵਾਂ ਕਿ ਬਾਬਾ ਜੀ ਤੁਸੀਂ ਕੁਛ ਕਰੋਗੇ, ਕਿਉਂਕਿ ਹੁਣ ਤੱਕ ਵੀ ਜੋ ਕੁਛ ਵੀ ਆ ਪਿੰਡ ਦੇ ਵਿੱਚ, ਇਲਾਕੇ ਦੇ ਵਿੱਚ, ਕਿਉਂਕਿ ਹਰ ਬੰਦਾ ਜਿਹੜਾ ਹੈਗਾ ਜੋ ਕੁਛ ਵੀ ਹੈ ਸਾਂਝੇ ਸਾਰਿਆਂ ਵਾਸਤੇ ਕੀਤਾ, ਸਮਾਜ ਵਾਸਤੇ ਕੀਤਾ। ਅਸੀਂ ਹੁਣ ਤੱਕ ਕਦੇ ਸਾਰੇ ਮੁੱਖ ਮੰਤਰੀਆਂ ਸਾਹਿਬ ਨੂੰ, ਪ੍ਰਧਾਨ ਮੰਤਰੀ ਨੂੰ ਮਿਲਦੇ ਰਹੇ, ਇੱਕ ਵੀ ਕਦੇ ਫੋਨ ਕਿਸੇ ਨੂੰ ਕੀਤਾ ਹੋਵੇ ਸਾਡਾ ਪਰਸਨਲੀ, ਜਾਂ ਅਸੀਂ ਕਹੀਏ ਵੀ ਇੰਨੇ ਬੰਦੇ ਅਸੀਂ ਰਖਾਤੇ, ਅਸੀਂ ਕੋਈ ਨਹੀਂ ਰਖਾਇਆ। ਜੇ ਇੱਕ ਰਖਾਵਾਂਗੇ ਤਾਂ ਇੱਕ ਵਾਰ ਕਢਾਵਾਂਗੇ ਵੀ ਤਾਂ ਸਹੀ ਨਾ ਕਿ ਨਹੀਂ। ਸੋ ਅਸੀਂ ਇਹੋ ਜਿਹੀ ਚੀਜ਼ ਸਾਡੇ ਕੋਲ ਇਹੋ ਜਿਹੀ ਕੋਈ ਲਾਈਨ ਵੀ ਨਹੀਂ ਲੱਗਦੀ, ਗਲਤ ਬੰਦੇ ਨੇ ਸਾਡੇ ਕੋਲ ਆਉਣਾ ਹੀ, ਤੇ ਅਸੀਂ ਆਪ ਫੋਨ ਚੱਕਦੇ ਜਦੋਂ ਮਰਜ਼ੀ ਸਾਨੂੰ ਫੋਨ ਕਰ ਲਿਓ। ਸੋ ਕੁਛ ਜਿਹੜਾ ਹੈਗਾ, ਕਿਉਂਕਿ ਹਰ ਇੱਕ ਬੰਦੇ ਨੂੰ ਅਸੀਂ ਕੋਈ ਨਵੇਂ ਤੇ ਇੱਥੇ ਆਏ ਨਹੀਂ, ਇੱਥੇ ਤਾਂ ਸੀਚੇਵਾਲ ਦਾ ਹੀ ਸਾਡਾ ਜਨਮ ਆ, ਕਿਉਂਕਿ ਹਰ ਬੰਦੇ ਨੂੰ ਅਸੀਂ ਜਾਣਦੇ ਹਾਂ, ਹਰ ਬਚਪਨ ਤੋਂ ਜਾਣਦੇ ਹਾਂ। ਸਾਡੀ ਵੀ ਹੁਣ ਬਾਹਠ ਸਾਲ ਦੀ ਉਮਰ ਹੋ ਗਈ।
ਹੁਣ ਸੀਚੇ ਵਾਲਿਓ ਸਾਨੂੰ ਸਾਂਝੀ ਸਿੰਜ ਦਿਓ ਥੋੜ੍ਹਾ ਜਿਹਾ।
ਕਿਰਪਾ ਕਰ ਦਿਓ ਸਾਡੇ ਤੇ, ਥੋੜ੍ਹਾ ਜਿਹਾ ਥੋੜ੍ਹਾ ਜਿਹਾ ਨੱਕਾ ਸਾਡੇ ਕੰਨੀ ਨੂੰ
ਵਾਹਿਗੁਰੂ ਵਾਹਿਗੁਰੂ।
ਸਾਡੇ ਸਾਡੇ ਜੀ
ਮੋੜ ਦਿਓ।
ਸਭ ਤੋਂ ਜ਼ਿਆਦਾ ਮਾੜਾ ਸੀ ਲੈਦਰ ਕੰਪਲੈਕਸ ਵਾਲਾ ਤਿੰਨ ਐਮ ਐਲ ਡੀ, ਉਹ ਵੀ ਉਹ ਤਿੰਨੇ ਚੱਲ ਪਿਆ। ਉਹਦੇ ਨਾਲ ਜਦੋਂ ਪਾਣੀ ਚੱਲ ਪਿਆ, ਪਹਿਲੀ ਗੱਲ ਤਾਂ ਉਹ ਜਿਹੜੇ ਪਾਣੀ ਕਾਲਾ ਸਿੰਘਾਂ ਡਰੇਨ ਵਾਲੇ ਆ, ਉਹ ਇੱਕ ਦਸ ਕਰੋੜ ਰੁਪਈਏ ਦਾ ਪ੍ਰੋਜੈਕਟ ਆ ਜਿਹੜਾ ਆਪਣਾ ਸੋਇਲ ਕੰਜ਼ਰਵੇਸ਼ਨ ਵਾਲਿਆਂ ਦਾ, ਉਹ ਪਾਣੀ ਖੇਤੀ ਨੂੰ ਲੱਗੂਗਾ। ਜੇ ਨਾ ਲੱਗੇ ਫਿਰ ਇਹਦੇ ਵਿੱਚ ਸੌ ਕਿਊਸਕ ਪਾਣੀ ਦੇ ਵਿੱਚ ਉਹ ਜਿਹੜਾ ਹੈਗਾ ਉਹਦੇ ਵਿੱਚ ਟਰੀਟਡ ਹੋਊਗਾ ਪਾਣੀ। ਇੱਕ ਸਭ ਤੋਂ ਵੱਡੀ ਜਿਹੜੀ ਕਹਿੰਦਾ ਕਿ ਇਹ ਐਡੀ ਵੱਡੀ ਕਲੰਕ ਸੀਗਾ ਕਿ ਲੋਕਾਂ ਦੇ ਰਿਸ਼ਤੇ ਬੰਦ ਹੋ ਗਏ ਸੀ ਕਾਲਾ ਸਿੰਘਾਂ ਡਰੇਨ ਦੇ ਕੰਢੇ ਤੇ, ਕਿਉਂਕਿ ਇੰਨੀ ਬਦਬੂ ਮਾਰਦੀ ਸੀ। ਜਦੋਂ ਨਾ ਉਹ ਲੈਦਰ ਕੰਪਲੈਕਸ ਦਾ ਪਾਣੀ ਪਾਣੀ ਜਿਹੜਾ ਸੀਗਾ ਉਹ ਟ੍ਰੀਟਮੈਂਟ ਪਲਾਂਟ ਚੱਲਦਾ ਨਹੀਂ ਸੀ। ਇਹ ਤਾਂ ਬਹੁਤ ਲੰਬੇ ਸਮੇਂ ਤੋਂ
ਬਾਈ ਬਾਈਪਾਸ ਕਰਕੇ ਪਾ ਦਿੰਦੇ।
ਇਹ ਤਾਂ ਬਾਬਾ ਜੀ ਤੁਹਾਡੇ ਜਿੰਨੇ ਤੁਹਾਡੀ ਜਿੰਨੀ ਰਿਸਰਚ ਹੈ ਨਾ, ਇਹਦਾ ਪੰਜਾਬ ਨੂੰ ਬਲਕਿ ਹਿੰਦੁਸਤਾਨ ਨੂੰ ਫਾਇਦਾ ਚੁੱਕਣਾ ਪੈਣਾ।
ਦੋ ਹਜ਼ਾਰ ਅੱਠ 'ਚ ਬੰਨ ਲਾਇਆ, ਦੋ ਹਜ਼ਾਰ ਗਿਆਰਾਂ 'ਚ ਬੰਨ ਲਾਇਆ। ਜੀ ਜੀ
ਬਸ ਜਿਸ ਤਰ੍ਹਾਂ ਤੁਸੀਂ ਕਹਿੰਦੇ ਨਾ will power ਚਾਹੀਦੀ, ਕਦੇ ਮੌਕਾ ਮਿਲ ਗਿਆ ਸਾਡੇ ਪਾਰਟੀ ਵਾਲਿਆਂ ਨੂੰ ਤਾਂ ਅਸੀਂ ਤੁਹਾਨੂੰ ਚਾਬੀਆਂ ਫੜਾ ਦੇਣੀਆਂ ਇਹ ਇਹ ਚੀਜ਼ ਦੀਆਂ, ਤੁਸੀਂ ਫਿਰ ਜਿਸ ਤਰ੍ਹਾਂ ਮਰਜ਼ੀ ਕਰੀ ਜਾਓ, ਕਿਉਂਕਿ ਤੁਹਾਡੀ ਸੋਚ ਹੈ ਜਿਹੜੀ ਨਿਸ਼ਕਾਮ ਸੇਵਾ ਔਰ ਇੱਕ ਜੋ ਗੁਰੂ ਨਾਨਕ ਸਾਹਿਬ ਨੇ ਰਸਤਾ ਦਿਖਾਇਆ ਇਨਵਾਇਰਮੈਂਟ ਨੂੰ ਸਾਫ਼ ਸੁਥਰਾ ਰੱਖਣ ਦਾ, ਔਰ ਜੇ ਇਨਵਾਇਰਮੈਂਟ ਸਾਫ਼ ਸੁਥਰਾ ਹੈ ਤਾਂ ਅੱਗੇ ਨੂੰ ਜੀਵਨ ਸਾਫ਼ ਸੁਥਰੇ ਹੈ ਔਰ ਲੰਬੇ ਜੀਵਨ ਹੋਣਗੇ ਲੋਕਾਂ ਦੇ, ਸਿਹਤਾਂ ਚੰਗੀਆਂ ਰਹਿਣਗੀਆਂ।
ਜੀ ਵਾਹਿਗੁਰੂ ਜੀ।
ਤਾਂ ਇਹ ਤੁਹਾਡੀ ਤਾਂ ਅਸੀਂ ਅੱਗੇ ਨੂੰ ਵੀ ਤੁਹਾਡੇ ਤੋਂ ਸੇਵਾ ਲੈਣੀ ਹੈ ਜੀ ਸਾਰੇ ਪੰਜਾਬ ਦੀ।